ਫਗਵਾੜਾ ਦੇ ਮਹੱਲਾ ਚਾਚੋਕੀ ਵਿਖੇ ਰਹਿਣ ਵਾਲੀ ਮਹਿਲਾ ਨੇ ਬੀਤੇ ਦਿਨ ਆਪਣੇ ਪੁੱਤਰ ਤੇ ਲਗਾਏ ਸੀ ਘਰੋਂ ਬਾਹਰ ਕੱਢਣ ਦੇ ਗੰਭੀਰ ਆਰੋਪ। ਮਹਿਲਾ ਦਾ ਪੁੱਤਰ ਆਇਆ ਕੈਮਰੇ ਅੱਗੇ, ਆਪਣੇ ਤੇ ਲੱਗੇ ਸਾਰੇ ਆਰੋਪਾਂ ਨੂੰ ਦੱਸਿਆ ਬੇਬੁਨਿਆਦ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
ਹਾਂਜੀ, ਆਪਣਾ?
ਮੇਰਾ ਨਾਮ ਸੰਦੀਪ ਕੌਰ ਵਾ।
ਹਾਂਜੀ।
ਸੰਦੀਪ ਕੌਰ।
ਹਾਂਜੀ ਸੰਦੀਪ ਕੌਰ ਜੀ, ਅੱਜ ਤੁਸੀਂ ਇੱਥੇ ਆਏ ਆ, ਇੱਕ ਪ੍ਰੈਸ ਕਾਨਫਰੰਸ ਕਰ ਰਹੇ ਆ, ਕੀ ਮਾਮਲਾ ਕੀ ਹੈ ਸਾਰਾ?
ਹੂੰ। ਮੇਰਾ ਮੁੰਡੇ ਨੇ ਮੈਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ ਤੇ ਨਾ ਕੁੜੀ ਲਿਆ ਕੇ ਰੱਖੀ ਉਹ ਆ, ਉਹ ਪਹਿਲਾਂ ਵਿਆਹੀ ਹੋਈ ਆ ਤੇ ਘਰੋਂ ਭੱਜ ਕੇ ਆਈ ਹੋਈ ਆ।
ਕੁੜੀ ਪਹਿ- ਕੁੜੀ ਪਹਿਲੋਂ ਵਿਆਹੀ ਹੋਈ ਆ?
ਤਲਾਕ ਉਹਦਾ ਹੋਇਆ ਨਹੀਂ ਹੈਗਾ। ਹਾਂਜੀ।
ਕਿੱਥੇ ਵਿਆਹੀ, ਤੁਹਾਡੇ ਮੁੰਡੇ ਨਾਲ ਜਾਂ ਕਿਤੇ ਹੋਰ ਕਿਤੇ?
ਨਹੀਂ, ਪਹਿਲਾਂ ਵਿਆਹੀ ਆ ਜਿੱਤ-
ਅੱਛਾ ਜੀ, ਤੁਹਾਡਾ ਮੁੰਡਾ ਕੁਆਰਾ ਹੀ ਆ?
ਹਾਂਜੀ, ਕੁਆਰਾ ਹੀ ਆ।
ਤੁਹਾਡੇ ਮੁੰਡੇ ਦਾ ਨਾਂ ਕੀ ਆ ਜੀ?
ਹਰਮਨਪ੍ਰੀਤ।
ਹਾਂਜੀ?
ਹਰਮਨਪ੍ਰੀਤ।
ਕਿੱਥੇ ਦੇ ਰਹਿਣ ਵਾਲੇ ਆਪਾਂ?
ਚਾਚੋਕੀ ਦੇ।
ਤੇ ਉਹਨਾਂ ਨੇ ਤੁਹਾਨੂੰ ਕੱਢਿਆ ਕਿਉਂ ਵਾ ਘਰੋਂ ਬਾਹਰ?
ਮੇਰੇ ਨਾਂ ਘਰ ਆ, ਮੇਰੇ ਸਹੁਰੇ ਨੇ ਮੇਰੇ ਨਾਂ ਘਰ ਕਰਾਇਆ ਸੀ, ਮੀਟਰ ਵੀ ਮੇਰੇ ਨਾਂ ਤੇ ਆ, ਤੇ ਕਹਿੰਦੇ ਕਿ ਘਰ ਸਾਡੇ ਨਾਂ ਕਰਾ। ਮੈਂ ਮਨਾ ਕਰਤਾ ਤੇ ਮੇਰਾ ਗਾਲ ਘੁੱਟਿਆ, ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਰਾਤ ਦੇ ਗਿਆਰਾਂ ਵਜੇ, ਤੇ ਮੈਨੂੰ ਇੰਨਾ ਫੜ ਲਿਆ, ਮੈਂ ਮਸੀ ਆਪਣੀ ਛੁਡਾ ਕੇ ਗੇਟੋਂ ਬਾਹਰ ਆਈ ਚੁੰਨੀ ਤੋਂ ਬਿਨਾਂ ਹੀ। ਤੇ ਮੇਰਾ ਫੋਨ ਵੀ ਟੁੱਟ ਗਿਆ, ਤੇ ਫਿਰ ਮੈਂ ਆਪਣੀ ਕੁੜੀ ਨੂੰ ਫੋਨ ਕੀਤਾ ਤੇ ਮੇਰੀ ਕੁੜੀ ਆ ਕੇ ਰਾਤ ਦੇ ਬਾਰਾਂ ਵਜੇ ਮੈਨੂੰ ਲੈ ਕੇ ਆਈ।
ਤੁਹਾਡੀ ਕੁੜੀ ਕਿੱਥੇ ਰਹਿੰਦੀ ਆ?
ਹਦੀਆਬਾਦ।
ਹਦੀਆਬਾਦ?
ਹਾਂਜੀ।
ਤੇ ਉਹ ਤੁਹਾਨੂੰ ਫਿਰ ਰਾਤੀ ਲੈਣ ਆਏ ਆ?
ਹਾਂਜੀ, ਨਾਲ ਜਵਾਈ ਮੇਰਾ ਵੀ, ਦੋਨੇ ਲੈਣ ਆਏ ਮੈਨੂੰ।
ਤੁਹਾਡੇ ਜਵਾਈ ਦਾ ਨਾਂ ਕੀ ਆ?
ਪਾਲੀ।
ਹੈਂ?
ਪਾਲੀ।
ਪਾਲੀ।
ਹਾਂਜੀ।
ਤੇ ਕੋਈ ਮਤਲਬ ਕਿ ਤੁਸੀਂ ਪੁਲਿਸ ਸੂਚਨਾ ਦਿੱਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਅਸੀਂ ਰਾਤ ਨੂੰ ਫੋਨ ਕੀਤਾ ਪੁਲਿਸ ਨੂੰ ਤਾਂ ਉਹਨਾਂ ਨੇ ਉੱਥੇ ਜਾ ਘਰੇ ਜਾ ਕੇ ਆਏ ਥਾਣੇ, ਤਾਂ ਉਹ ਕਹਿੰਦੇ ਕਿ ਸਵੇਰ ਨੂੰ ਆਇਓ। ਅਸੀਂ ਫਿਰ ਦੂਜੇ ਦਿਨ ਐਸਪੀ ਦਫ਼ਤਰ ਦਿੱਤੀ ਤੇ ਉਹਨਾਂ ਨੇ ਫਿਰ ਵੂਮਨ ਸੈੱਲ ਕਰ ਦਿੱਤੀ, ਤਾਂ ਉਹਨਾਂ ਨੇ ਫੋਨ ਵੀ ਕੀਤਾ ਤੇ ਇਹਨਾਂ ਨੇ ਮੁੰਡੇ ਨੇ ਗਾਲਾਂ ਕੱਢੀਆਂ, ਕੁੜੀ ਨੇ ਵੀ।
ਦਰਖਾਸਤ ਦਿੱਤੀ ਨੂੰ ਕਿੰਨਾ ਸਮਾਂ ਹੋ ਗਿਆ ਤੁਹਾਨੂੰ?
ਗਿਆਰ੍ਹਵੇਂ ਮਹੀਨੇ ਦੀ।
ਗਿਆਰ੍ਹਵੇਂ ਮਹੀਨੇ ਦਿੱਤੀ ਹੋਈ।
ਦਫ਼ਤਰ, ਹਾਂਜੀ।
ਤੁਹਾਨੂੰ ਇੱਥੇ ਆਇਆਂ ਨੂੰ ਕਿੰਨੀ ਸਮਾਂ ਹੋ ਗਿਆ?
ਗਿਆਰ੍ਹਵੇਂ ਮਹੀਨੇ।
ਤੁਸੀਂ ਵੀ ਗਿਆਰ੍ਹਵੇਂ ਮਹੀਨੇ ਆਏ ਆ?
ਹਾਂਜੀ।
ਤੇ ਦਰਖਾਸਤ ਦਿੱਤੀ ਨੂੰ ਵੀ ਗਿਆਰਾਂ ਮਹੀਨੇ ਹੋ ਗਏ।
ਹਾਂਜੀ।
ਤੇ ਕੀ ਮਤਲਬ ਕਿ ਆਪਾਂ ਪ੍ਰਸ਼ਾਸਨ ਕੋਲ ਮੰਗ ਰੱਖਦੇ ਹਾਂ?
ਮੈਂ ਆਪਣੇ ਘਰੇ ਜਾਣਾ ਚਾਹੁੰਦੀ ਆ, ਤੇ ਜੇ ਮੈਨੂੰ ਉਨੀ ਕੀ ਗੱਲ ਹੁੰਦੀ ਆ ਤਾਂ ਪੁਲਿਸ ਜ਼ਿੰਮੇਵਾਰ ਵਾ।
ਤੇ ਤੁਸੀਂ ਕੋਈ ਪਹਿਲੋਂ ਮੁੰਡੇ ਨੂੰ ਨਹੀਂ ਮਿਲੇ ਆਪਣੇ ਨੂੰ ਗਾਂ ਜੋ ਗਿਆਰ੍ਹਵੇਂ ਮਹੀਨੇ ਤੋਂ ਬਾਅਦ ਕੋਈ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ?
ਨਹੀਂ, ਫੋਨ ਤੇ ਹੀ ਹੋਈ ਆ, ਉਹਨਾਂ ਨੇ ਫੋਨ ਤੇ ਗਾਲਾਂ ਕੱਢੀਆਂ ਪੁਲਿਸ ਵਾਲਿਆਂ ਨੇ।
ਤੁਹਾਨੂੰ ਵੀ ਗਾਲਾਂ ਕੱਢੀਆਂ?
ਹਾਂਜੀ। ਜਾਤ ਨੂੰ, ਕੁੜੀ ਨੂੰ ਵੀ ਗਾਲਾਂ ਕੱਢੀਆਂ, ਜ- ਜਵਾਈ ਮੇਰੇ ਨੂੰ ਵੀ ਗਾਲਾਂ ਕੱਢੀਆਂ ਜਾਤ ਤੋਂ।
ਠੀਕ ਆ।
ਤੇ ਫਿਰ ਜਦੋਂ ਪੁਲਿਸ ਵਾਲਿਆਂ ਨੇ ਵੀ ਫੋਨ ਕੀਤਾ ਤੇ ਪੁਲਿਸ ਵਾਲਿਆਂ ਨੇ ਵੀ ਗਾਲਾਂ ਕੱਢੀਆਂ।
ਤੇ ਕੀ ਮੰਗ ਰੱਖਦੇ ਆਪਾਂ?
ਹਾਂਜੀ, ਮੈਂ ਆਪਣੇ ਘਰੇ ਜਾਣਾ ਚਾਹੁੰਦੀ ਆ। ਜੇ ਮੈਨੂੰ ਆਮਨਾ ਵੀ ਕੁਝ ਵੀ ਹੁੰਦਾ ਆ ਤੇ ਪੁਲਿਸ ਜ਼ਿੰਮੇਵਾਰ ਵਾ, ਕੋਈ ਕਾਰਵਾਈ ਨਹੀਂ ਉਹਨਾਂ ਨੇ ਕੀਤੀ।
ਆਪਣਾ?
ਲਵਲੀਨ ਕੌਰ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਭੈਣ ਜੀ ਆਪਾਂ?
ਹਦੀਆਬਾਦ ਦੇ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਰੱਖੀ ਆ?
ਜੀ, ਮੇਰੀ ਮੰਮੀ ਨੂੰ ਕੁੱਟ ਮਾਰ ਕੇ ਘਰੋਂ ਬਾਹਰ ਕੱਢਿਆ ਆ, ਠੀਕ ਹੈ, ਤੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ ਪਈ, ਬਹੁਤ ਪਰਚੇ ਦੇ ਦਿੱਤੇ ਅਸੀਂ।
ਜਿਹੜੇ ਇਹਨਾਂ ਨੇ ਕੁੱਟਿਆ ਮਾਰਿਆ, ਕੌਣ ਉਹ ਵਿਅਕਤੀ ਹੈ ਜਿਹਨਾਂ ਨੇ ਤੁਹਾਡੀ ਮੰਮੀ ਨੂੰ ਕੁੱਟਿਆ ਮਾਰਿਆ?
ਮੇਰਾ ਭਰਾ ਆ ਇੱਕ, ਉਹਨੇ ਨਜਾਇਜ਼ ਲਿਆ ਕੇ ਜਨਾਨੀ ਰੱਖੀ ਹੋਈ ਆ, ਉਹਨੇ ਕੀਤੀ ਆ।
ਪਹਿਲੋਂ ਸ਼ਾਦੀਸ਼ੁਦਾ ਸੀ ਉਹ?
ਹਾਂਜੀ, ਸ਼ਾਦੀਸ਼ੁਦਾ, ਉਹਦਾ ਪਿੱਛੋਂ ਤਲਾਕ ਨਹੀਂ ਹੋਇਆ ਹੈਗਾ।
ਅੱਛਾ, ਅਤੇ ਹੁਣ ਹੋਰ ਰੱਖੀ ਹੈ ਜਨਾਨੀ ਉਹਨੇ?
ਹਾਂਜੀ। ਨਹੀਂ, ਜਿਹੜੀ ਉਹ ਜਨਾਨੀ ਲਿਆ ਕੇ ਰੱਖੀ ਹੋਈ ਹੈ ਨਾ, ਉਹ ਪਿੱਛੋਂ ਮਤਲਬ ਕਿ ਸ਼ਾਦੀਸ਼ੁਦਾ ਸੀ, ਉਹਦਾ ਕੋਈ ਡਿਵੋਰਸ ਨਹੀਂ ਹੋਇਆ ਹੈਗਾ।
ਜਨਾਨੀ ਉਹਨੇ ਹੋਰ?
ਹਾਂਜੀ, ਤੇ ਇੱਥੇ ਬਿਨਾਂ ਗੱਲ ਤੋਂ ਰਹਿ ਰਹੀ ਹੈ। ਹਾਂਜੀ, ਤੇ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਕੋਈ ਤੁਸੀਂ ਦਰਖਾਸਤ ਵਗੈਰਾ ਕੋਈ ਅਫਸਰਾਂ ਨੂੰ ਕੋਈ ਦਿੱਤੀ ਆ?
ਹਾਂਜੀ, ਦਿੱਤੀ ਸੀ।
ਹੂੰ।
ਐਸਪੀ ਦਫ਼ਤਰ ਦਿੱਤੀ, ਐਸਪੀ ਦਫ਼ਤਰ ਵਾਲਿਆਂ ਨੇ ਸਿਟੀ ਮਾਰਕ ਕੀਤੀ, ਸਿਟੀ ਵਾਲਿਆਂ ਨੇ ਵੀ ਨਹੀਂ ਕੁਝ ਵੀ ਕੀਤਾ। ਤੇ ਫਿਰ ਚੌਂਕੀ ਵੀ ਦਿੱਤੀ ਅਸੀਂ ਚਾਚੋਕੀ, ਉਹਨਾਂ ਨੇ ਵੀ ਕੁਝ ਨਹੀਂ ਕੀਤਾ। ਸਾਰੇ ਪਾਸੇ ਘੁੰਮ ਕੇ ਦੇਖ ਲਿਆ, ਕੋਈ ਸਾਡੀ ਸੁਣਵਾਈ ਨਹੀਂ ਹੋਈ ਹੈਗੀ।
ਅਤੇ ਪ੍ਰਸ਼ਾਸਨ ਕੋਲ ਕੀ ਆਪਾਂ ਮੰਗ ਰੱਖਦੇ ਹਾਂ?
ਸ਼- ਪ੍ਰਸ਼ਾਸਨ ਤੋਂ ਇਹੀ ਇਨਸਾਫ ਮੰਗਦੇ ਹਾਂ ਅਸੀਂ ਵੀ ਮੇਰੀ ਮਾਂ ਨੂੰ ਮੇਰੀ ਘਰ ਮੇਰੀ ਮਾਂ ਨੂੰ ਘਰ ਬਾੜਿਆ ਜਾਵੇ।
ਤੁਹਾਡੀ ਮਾਤਾ ਦਾ ਨਾਂ ਕੀ ਹੈ ਜੀ?
ਸੰਦੀਪ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਚਾਚੋਕੀ ਤੋਂ।
ਅਤੇ ਹੁਣ ਕਿੰਨੀ ਦੇਰ ਤੋਂ ਉਹ ਇੱਥੇ ਤੁਹਾਡੇ ਕੋਲ ਰਹਿ ਰਹੇ ਆ?
ਗਿਆਰ੍ਹਵੇਂ ਮਹੀਨੇ ਦੇ ਆਏ ਹੋਏ ਆ ਮੇਰੇ ਕੋਲ।
ਹੂੰ।
ਹਾਂਜੀ।
ਅਤੇ ਹੋਰ ਕੋਈ ਮਤਲਬ ਕਿ?
ਹਾਂਜੀ, ਤੇ ਬਹੁਤ ਇਹਨਾਂ ਨੇ ਕੁੱਟਮਾਰ ਕਰਕੇ ਘਰੋਂ ਕੱਢਿਆ ਮੇਰੀ ਮਾਂ ਨੂੰ, ਤੇ ਆਪ ਮੇਰੀ ਮਾਂ ਨੂੰ ਘਰੋਂ ਕੱਢ ਦਿੱਤਾ।
ਜਿਨ੍ਹਾਂ ਨੇ ਕੁੱਟਮਾਰ ਕੀਤੀ ਆ, ਉਹ ਕੌਣ ਵਿਅਕਤੀ ਹੈ ਜਿਹਨਾਂ ਨੇ ਤੁਹਾਡੀ ਮਾਤਾ ਨੂੰ ਕੁੱਟਿਆ ਮਾਰਿਆ?
ਅਵੰਤਿਕਾ, ਹਰਮਨ, ਇਹ ਦੋਨਾਂ ਜਾਣਿਆਂ ਨੇ ਮੇਰੀ ਮਾਂ ਦੀ ਕੁੱਟਮਾਰ ਕੀਤੀ। ਕੁੱਟ ਕੇ ਅੱਧੀ ਰਾਤ ਨੂੰ ਮੇਰੀ ਮਾਂ ਨੂੰ ਕੱਢ ਦਿੱਤਾ ਘਰੋਂ ਬਾਹਰ।
ਅਤੇ ਕਿੱਥੇ ਦੇ ਰਹਿਣ ਵਾਲੇ ਉਹ?
ਤੇ ਅਸੀਂ ਅੱਧੀ ਰਾਤ ਨੂੰ ਜਾ ਕੇ ਤੇ ਮੇਰਾ ਘਰ ਵਾਲਾ ਤੇ ਜਾ ਕੇ ਅਸੀਂ ਅੱਧੀ ਰਾਤ ਨੂੰ ਲੈ ਕੇ ਆਏ ਘਰ।
ਜਿਹੜੇ
ਥਾਣੇ ਵੀ ਅਸੀਂ ਗਏ, ਥਾਣੇ ਵਾਲਿਆਂ ਨੇ ਅੱਧੀ ਰਾਤ ਨੂੰ ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ, ਉਹ ਕਹਿੰਦੇ ਸਵੇਰ ਨੂੰ ਆਇਓ।
ਅਤੇ ਉਹ ਕਿੱਥੇ ਦੇ ਰਹਿਣ ਵਾਲੇ ਆ ਜਿਨ੍ਹਾਂ ਨੇ ਜਿਨ੍ਹਾਂ ਨੇ ਕੁੱਟਿਆ ਮਾਰਿਆ ਤੁਹਾਡੀ ਮਾਤਾ ਨੂੰ, ਉਹ ਕਿੱਥੇ ਦੇ ਰਹਿਣ ਵਾਲੇ ਆ?
ਹਾਂਜੀ। ਉਹ ਜਿਹੜੀ ਜਨਾਨੀ ਆ ਅਵੰਤਿਕਾ, ਉਹ ਹੈਗੀ ਆ ਬੰਗਿਆਂ ਤੋਂ। ਹਾਂਜੀ, ਤੇ ਮੇਰੇ ਭਰਾ ਨੇ ਵੀ ਭਰਾ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਇਹਨਾਂ ਨੇ ਵੀ ਮੇਰੇ ਨਾਲ ਘਰ ਕਰਾ ਦਿਓ, ਠੀਕ ਆ, ਵੀ ਇਸ ਕਰਕੇ ਇਹਨਾਂ ਨੇ ਕੀਤਾ ਸਾਰਾ ਕੁਝ।
ਤੁਹਾਡੇ ਜਿਹੜੇ ਬ੍ਰਦਰ ਦੀ ਆ ਮੈਰਿਜ ਆ, ਉਹ ਸੈਕਿੰਡ ਮੈਰਿਜ ਆ ਜਾਂ ਫਸਟ ਮੈਰਿਜ ਆ?
ਮੈਰਿਜ ਨਹੀਂ ਹੋਈ ਹੈਗੀ।
ਹਾਂਜੀ।
ਕਹਿੰਦੇ ਵੀ ਅਸੀਂ ਕੋਰਟ ਮੈਰਿਜ ਕਰਾਈ ਆ।
ਹੂੰ।
ਜਦੋਂ ਫਿਰ ਜਦੋਂ ਅਸੀਂ ਇਹਨੂੰ ਕਹਿੰਦੇ ਸੀ ਵੀ ਪ੍ਰੂਫ ਦਿਖਾ ਸਾ- ਸਾਨੂੰ ਕੋਰਟ ਮੈਰਿਜ ਦੇ, ਤੇ ਕਹਿੰਦੇ ਹੁੰਦੇ ਸੀ ਪੇਕੇ ਪਏ ਆ। ਸਾਨੂੰ ਇੱਥੇ ਮਤਲਬ ਕਿ ਕਹਿੰਦੀ ਰਹੀ ਵੀ ਪੇਕੇ ਪਏ ਆ, ਕੋਈ ਨਾ ਮੈਂ ਦਿਖਾਉਂਗੀ ਲਿਆ ਕੇ। ਫਿਰ ਇਹਨਾਂ ਦੀ ਆਪਸ ਵਿੱਚ ਲੜਾਈ ਹੋਈ ਆ, ਆਂਢੀਆਂ ਗੁਆਂਢੀਆਂ ਨੇ ਆਪ ਖੁਦ ਸੁਣਿਆ, ਆਪ ਕਹਿ ਕੇ ਦੱਸਿਆ, ਕਹਿੰਦੀ ਮੇਰਾ ਕੋਈ ਤੇਰੇ ਨਾਲ ਵਿਆਹ ਨਹੀਂ ਹੋਇਆ, ਮੈਂ ਤੇਰੇ ਨਾਲ ਵੀ ਉੱਦਾਂ ਹੀ ਰਹਿੰਦੀ ਆ। ਹਾਂਜੀ।
ਕਿੰਨ ਮਤਲਬ ਕਿ ਜਿਹੜਾ ਜਿਹਦਾ ਮਤਲਬ ਕਿ ਤੁਹਾਡੇ ਘਰ ਵਾਲੇ ਦਾ, ਉਹਦੇ ਘਰ ਵਾਲੇ ਦਾ ਨਾਂ ਕੀ ਆ ਜਿਹੜੀ?
ਜਿਹੜਾ ਪਹਿਲਾ ਘਰ ਵਾਲਾ?
ਨਹੀਂ ਨਹੀਂ, ਜਿਹੜਾ ਹਾਂਜੀ।
ਜਿੱਥੇ ਪਹਿਲਾਂ ਸ਼ਾਦੀਸ਼ੁਦਾ ਸੀਗੀ। ਹਾਂਜੀ, ਉਹਦਾ ਨਾਂ।
ਨਹੀਂ ਨਹੀਂ, ਜਿਹੜਾ ਮਤਲਬ ਕਿ ਤੁਹਾਡੇ ਮਤਲਬ ਕਿ ਬ੍ਰਦਰ ਲੱਗਦਾ ਉਹ?
ਹਾਂਜੀ, ਮੇਰਾ ਬ੍ਰਦਰ ਆ ਹਰਮਨਪ੍ਰੀਤ ਸਿੰਘ।
ਤੁਹਾਡੇ ਬ੍ਰਦਰ ਦਾ ਨਾਂ ਕੀ ਆ ਅਤੇ ਅਤੇ ਉਹਦੀ ਤੁਹਾਡੇ ਜਿਹੜੀ ਆਈ ਆ ਭਾਬੀ ਜਾਂ ਜੋ ਵੀ ਆ, ਉਹਦਾ ਨਾਂ ਕੀ ਆ?
ਹਾਂਜੀ, ਉਹਦਾ ਨਾਂ ਅਵੰਤਿਕਾ।
ਆ ਵੀ ਹਾਂ ਹਾਂਜੀ।
ਅਵੰਤਿਕਾ, ਉਹਦੀ ਮਾਂ ਨੇ ਵੀ ਸਾਨੂੰ ਬਹੁਤ ਗੰਦ ਬੋਲਿਆ, ਬਹੁਤ ਜ਼ਿਆਦਾ।
ਹੂੰ।
ਸਾਡੀਆਂ ਜਾਤਾਂ ਪਾਤਾਂ ਤੇ ਗਈ ਉਹ।
ਉਹ ਜਿਹੜੇ ਹੁਣ ਰਹਿੰਦੇ, ਉਹ ਮਾ- ਮਾਤਾ ਜੀ ਦੇ ਘਰ ਰਹਿੰਦੇ ਉੱਥੇ?
ਮੇਰੀ ਮਾਂ ਨੂੰ ਘਰੋਂ ਕੱਢ ਦਿੱਤਾ, ਆਪਣੇ ਮਾਂ ਪਏ ਰੱਖੇ ਹੋਏ ਆਪਣੇ ਕੋਲ।
ਇਹ ਕਿੰਨੇ ਸਮੇਂ ਤੋਂ ਰੱਖਿਆ ਹੋਇਆ ਉਹਨਾਂ ਨੇ?
ਹਾਂਜੀ।
ਕਿੰਨੇ ਟਾਈਮ ਤੋਂ ਉਹਨਾਂ ਨੇ ਮਤਲਬ ਕਿ ਰੱਖਿਆ ਹੋਇਆ ਉਹਨਾਂ ਨੇ?
ਜਦੋਂ ਮੇਰੀ ਮਾਂ ਨੂੰ ਕੱਢ ਦਿੱਤਾ, ਉਦੋਂ ਲੈ ਆਈ ਆਪਣੇ ਮਾਪੇ ਨੂੰ।
ਤੁਹਾਡੀ ਮਾਤਾ ਨੂੰ ਕਿੰਨੀ ਦੇਰ ਹੋਈ ਕੱਢਿਆ ਨੂੰ ਉਹਨਾਂ ਨੂੰ?
ਗਿਆਰ੍ਹਵੇਂ ਮਹੀਨੇ ਦੀ ਆਈ ਆ, ਸੱਤ ਅੱਠ ਮਹੀਨੇ ਹੋਈ ਗਏ ਆ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ ਪਈ।
ਅਤੇ ਕੋਈ ਕੋਈ ਤੁਸੀਂ ਪੁਲਿਸ ਦੇ ਕੋਈ ਮਤਲਬ ਕਿ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਲਿਆਂਦਾ ਇਹ ਮਾਮਲਾ?
ਪੁਲਿਸ ਵਾਲਿਆਂ ਨੇ ਕੀਤੀਆਂ, ਫੋਨ ਕੀਤੇ, ਪੁਲਿਸ ਵਾਲਿਆਂ ਨੂੰ ਉਲਟਾ ਗਾਲਾਂ ਕੱਢੀਆਂ ਇਹਨਾਂ ਨੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਪੁਲਿਸ ਵਾਲਾ ਵੀ ਕੋਈ ਨਹੀਂ ਗਿਆ ਇਹਨਾਂ ਕੋਲ।
ਅਤੇ ਕੀ ਮੰਗ ਰੱਖਦੇ ਆਪਾਂ?
ਮੰਗ ਇਹ ਕਰਦੇ ਮੇਰੀ ਮਾਂ ਨੂੰ ਬਸ ਘਰ ਬਾੜਿਆ ਜਾਵੇ, ਉਹਨਾਂ ਨੂੰ ਕੱਢ ਕੱਢਿਆ ਜਾਵੇ। ਨਜਾਇਜ਼ ਰਹਿੰਦੇ, ਉਹਨਾਂ ਨੂੰ ਬੇਦਖਲ ਕੀਤਾ ਹੋਇਆ ਹੈ। ਅਸੀਂ ਮੁੰਡੇ ਨੂੰ ਜਾਇਦਾਦ ਤੋਂ ਵੀ ਬੇਦਖਲ ਕੀਤਾ ਹੋਇਆ, ਫਿਰ ਵੀ ਧੱਕੇ ਨਾਲ ਰਹਿ ਰਹੇ ਆ।
ਜਿਹੜੇ ਤੁਹਾਡੇ ਬ੍ਰਦਰ ਦੀ ਆ, ਇਹ ਸੈਕਿੰਡ ਮੈਰਿਜ ਹੈ ਜਾਂ ਪਹਿਲ ਪਹਿਲੋਂ?
ਪਹਿਲੀ ਆ ਹਜੇ, ਮੈਂ ਛੋਟਾ ਹੀ ਆ ਹਜੇ।
ਬ੍ਰਦਰ ਮਤਲਬ ਕਿ ਮਤਲਬ ਕਿ ਮੈਰਿਜ ਨਹੀਂ ਹੋਈ ਇਹਨਾਂ ਦੋਵਾਂ ਦੀ?
ਨਹੀਂ।
ਤੁਹਾਡੀ ਮਾਤਾ ਜੀ ਤੁਹਾਡੇ ਕੋਲ ਆ, ਬਾਏ ਦੀ ਚਾਂਸ ਤੁਸੀਂ ਉੱਥੇ ਆਪਣੇ ਮਤਲਬ ਕਿ ਉੱਥੇ ਛੱਡਦੇ ਇਹਨਾਂ ਨੂੰ ਆਪਣੇ ਘਰ, ਜੇ ਕੋਈ ਕੱਲ੍ਹ ਨੂੰ ਕੋਈ ਹਮੀ ਨਵੀਂ ਹੁੰਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਆ?
ਹਾਂਜੀ। ਹਾਂਜੀ। ਪੁਲਿਸ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ।
ਪੁਲਿਸ ਪ੍ਰਸ਼ਾਸਨ ਨੂੰ ਕੋਈ ਦਰਖਾਸਤ ਵਗੈਰਾ ਦਿੱਤੀ ਤੁਸੀਂ?
ਹਾਂਜੀ, ਬਹੁਤ ਵਾਰ ਦਿੱਤੀ ਹੈ, ਕੋਈ ਸੁਣਵਾਈ ਨਹੀਂ ਹੁੰਦੀ।
ਹੂੰ।
ਹਾਂਜੀ।
ਅਤੇ ਉਹ ਲੈ ਕੇ
ਜੇ ਕੱਲ ਨੂੰ ਅਸੀਂ ਛੱਡ ਕੇ ਆਨੇ ਆ ਮੰਮੀ ਨੂੰ, ਤੇ ਜੇ ਸਾ ਮੇਰੀ ਮੰਮੀ ਨੂੰ ਕੁੱਟਮਾਰ ਕਰਦੇ ਆ, ਕੁਛ ਵੀ ਕਰਦੇ ਆ, ਪੁਲਿਸ ਪ੍ਰਸ਼ਾਸਨ ਹੀ ਜ਼ਿੰਮੇਵਾਰ ਆ। ਹਾਂਜੀ।
ਹਾਂਜੀ, ਆਪਣਾ?
ਹਰਮਨਪ੍ਰੀਤ ਸਿੰਘ।
ਹਾਂਜੀ, ਕਿਹੜੇ ਮੁਹੱਲੇ ਰਹਿੰਦੇ ਆਪਾਂ?
ਚਾਚੂ ਕੀ।
ਹਾਂ ਸਰ, ਕੀ ਮਾਮਲਾ ਕੀ ਹੈ ਕਿ ਤੁਹਾਡੀ ਮਾਤਾ ਜੀ ਨੇ ਆਰੋਪ ਲਾਏ ਤੁਹਾਡੇ ਉੱਪਰ, ਉਹਦਾ ਕੋਈ ਸਪਸ਼ਟੀਕਰਨ ਦੇ ਦਿਓ।
ਮਾਮਲਾ ਇਹ ਜੀ ਜੀ ਅਸੀਂ ਸ਼ੁਰੂ ਤੋਂ ਇੱਥੇ ਰਹਿੰਦੇ ਹਾਂ, ਛੋਟੇ ਹੁੰਦੇ ਧੱਕੇ ਖਾਧੇ ਹੋਏ ਆ। ਸਾਨੂੰ ਆਂਢ ਗੁਆਂਢੀਆਂ ਨੇ ਪਾਲਿਆ, ਛੋਟੇ ਹੁੰਦੇ ਮੰਮੀ ਛੱਡ ਗਈ ਸੀਗੀ। ਕਾਫੀ ਸਾਲਾਂ ਤੋਂ ਰਹਿ ਰਹੇ ਹਾਂ ਇਸ ਘਰ ਦਾ ਵਾਲੀ ਵਾਰਸ ਮੈਂ ਹਾਂ, ਅਤੇ ਹੁਣ ਮੈਨੂੰ ਕਹਿ ਰਹੀ ਹੈ ਮੇਰੇ ਘਰ ਮੇਰੇ ਨਾਮ ਕਰ ਦਿਉ, ਅਤੇ ਮੈਨੂੰ ਧਮਕੀਆਂ ਆ ਰਹੀਆਂ ਖਬਰਾਂ 'ਤੇ, ਅਤੇ ਰੋਕ ਲਗਾਏ ਗਏ ਆ, ਸਾਨੂੰ ਕੁੱਟਿਆ ਮਾਰਿਆ, ਅਤੇ ਮੈਨੂੰ ਕਹਿੰਦੇ ਮੇਰੇ ਘਰ ਨਾਮ ਕਰੋ। ਬੁੜੀ ਮੇਰੀ ਕਹਿ ਰਹੀ ਹੈ।
ਤੁਹਾਡੀ ਮਾਤਾ ਜੀ ਦਾ ਨਾਂ ਕੀ ਹੈ ਜੀ?
ਸੰਦੀਪ ਕੌਰ।
ਅਤੇ ਪਹਿਲੋਂ ਇੱਥੇ ਰਹਿੰਦੇ ਸੀ ਤੁਹਾਡੇ ਕੋਲ?
ਨਹੀਂ।
ਹਾਂਜੀ।
ਛੋਟੇ ਹੁੰਦੇ ਤਾਂ ਅਸੀਂ ਰਹਿ ਰਹੇ ਹਾਂ ਇੱਥੇ, ਦਸ ਬਾਰਾਂ ਸਾਲ ਹੋ ਗਏ ਸਾਨੂੰ।
ਅਤੇ ਉਹਨਾਂ ਦਾ ਇੱਕ ਉਹਨਾਂ ਦਾ ਇੱਕ ਇਹ ਵੀ ਆਰੋਪ ਆ ਕਿ ਮੈਨੇ ਇਹਨਾਂ ਨੇ ਧੱਕੇ ਮਾਰ ਕੇ ਮਤਲਬ ਕਿ ਕੁੱਟ ਕੁੱਟਿਆ ਮਾਰਿਆ ਅਤੇ ਮੈਨੇ ਇਹਨੂੰ ਘਰੋਂ ਘਰੋਂ ਮੈਨੂੰ ਬਾਹਰ ਕੱਢ ਦਿੱਤਾ।
ਇੱਦਾਂ ਦਾ ਕੁਛ ਨਹੀਂ ਹੋਇਆ, ਇੱਦਾਂ ਦਾ ਕੁਛ ਨਹੀਂ ਹੋਇਆ।
ਹਾਂਜੀ।
ਸਗੋਂ ਮੰਮੀ ਨੇ ਉੱਧਰੋਂ ਮੇਰੇ ਉੱਤੇ ਵਾਰਦਾਤ ਕੀਤੀ, ਉੱਧਰੋਂ ਮੁੰਡੇ ਭੇਜੇ ਇਹਨਾਂ ਨੇ, ਇੱਟਾਂ ਉੱਟਾਂ ਮਾਰੀਆਂ ਸਾਡੇ ਗੇਟਾਂ ਉੱਪਰ ਇਹਨਾਂ ਨੇ।
ਅਤੇ ਉਹ ਹਾਂਜੀ। ਅਤੇ ਕੋ ਕੋਈ ਤੁਹਾਡੀ ਕੋਈ ਮੈਰਿਜ ਮੂਰੇਜ ਵੀ ਹੋਈ ਹੈ ਕਿਸੇ ਨਾਲ ਜਾਂ ਕਿਹਦੇ ਨਾਲ ਹੋਈ ਮੈਰਿਜ?
ਹਾਂਜੀ। ਅਵੰਤਿਕਾ ਜੀ ਨਾਲ
ਉਹ ਕਹਿੰਦੇ ਆ ਕਿ ਮੈਰਿਜ ਤਾਂ ਨਹੀਂ ਹੋਈ ਇਹਦੇ ਨਾਲ ਇਹ।
ਮੈਰਿਜ ਹੋਈ ਹੈ ਸਾਡੀ, ਦੋ ਤਿੰਨ ਸਾਲ ਹੋ ਗਏ ਸਾਨੂੰ ਰਹਿੰਦਿਆਂ ਨਾਲ।
ਅਤੇ ਇਹਨਾਂ ਦਾ ਨਾਂ ਕੀ ਹੈ ਤੁਹਾਡੀ ਵਾਈਫ ਦਾ?
ਅਵੰਤਿਕਾ।
ਹੈਂ?
ਅਵੰਤਿਕਾ ਕੌਰ।
ਅੱਛਾ ਜੀ, ਅਤੇ ਕਿੰਨੀ ਦੇਰ ਹੋ ਗਈ ਤੁਹਾਡੀ ਮੈਰਿਜ ਨੂੰ?
ਮੈਨੂੰ ਤਾਂ ਦੋ ਤਿੰਨ ਸਾਲ ਹੋ ਗਏ ਰਹਿੰਦੇ ਨਾਲ ਇਕੱਠਿਆਂ ਨੂੰ।
ਇਕੱਠੇ ਰਹਿੰਦੇ ਆ। ਫਿਰ ਉਹਨਾਂ ਦਾ ਇੱਕ ਇਹ ਵੀ ਆਰੋਪ ਆ ਕਿ ਮਤਲਬ ਕਿ ਆਪਣੇ ਮਾਤਾ ਪਿਤਾ ਨੂੰ ਇਹ ਇੱਥੇ ਲਿਆ ਕੇ ਰੱਖਿਆ ਵਾ ਅਤੇ ਮੈਨੂੰ ਇਹਨਾਂ ਨੇ ਘਰੋਂ ਬਾਹਰ ਕੱਢ ਦਿੱਤਾ।
ਉਹ ਤਾਂ ਮਜਬੂਰੀ ਸੀ ਤਾਂ ਹੁਣ ਸਾਥ ਦੇ ਰਹੇ ਹਾਂ ਅਸੀਂ। ਹਾਂ, ਆਪਣੇ ਸਾਥ ਨਹੀਂ ਦੇਣਾ, ਕਿਹਨੇ ਸਾਥ ਦੇਣਾ ਫਿਰ?
ਅਤੇ ਇਹ ਜਿਹੜਾ ਮਾਮਲਾ ਵਾ, ਕੋਈ ਧਿਆਨ 'ਚ ਲਿਆਂਦਾ ਪੁਲਿਸ ਦੇ ਧਿਆਨ 'ਚ ਤੁਸੀਂ?
ਨਹੀਂ, ਇੱਕ ਵਾਰ ਗਏ ਸੀ, ਮੁੜ ਕੇ ਪੁਲਿਸ ਵਾਲਿਆਂ ਕੋਲ ਮੁੜ ਕੇ ਆਈ ਨਹੀਂ ਪੁਲਿਸ। ਇੱਕ ਵਾਰ ਅਸੀਂ ਕੀਤਾ ਸੀਗਾ ਐਮਰਜੈਂਸੀ ਫੋਨ, ਜਦੋਂ ਇਹਨਾਂ ਨੇ ਵਾਰਦਾਤ ਕੀਤੀ, ਪੁਲਿਸ ਸਾਡੇ ਕੰਮ ਹੀ ਨਹੀਂ ਆਈ।
ਉਹ ਕਹਿੰਦੇ ਆ ਕਿ ਸਾਡੇ ਕੋਲ ਕਾਗਜ਼ ਪੱਤਰ ਪੂਰੇ ਆ, ਡਾਕੂਮੈਂਟਸ ਪੂਰੇ ਆ ਸਾਡੇ ਕੋਲ ਮਕਾਨ ਦੇ, ਲੇਕਿਨ ਇਹ ਮਤਲਬ ਕਿ ਨਜਾਇਜ਼ ਕਬਜ਼ਾ ਕਰ ਰਹੇ ਸਾਡੇ ਉੱਪਰ।
ਹਾਂਜੀ, ਕਬਜ਼ਾ ਨਹੀਂ ਕਰ ਰਹੇ, ਸ਼ੁਰੂ ਤੋਂ ਇੱਥੇ ਰਹਿ ਰਹੇ ਹਾਂ, ਛੋਟੇ ਹੁੰਦੇ ਇੱਥੇ ਪੜ੍ਹੇ ਹੋਏ ਹਾਂ। ਛੋਟੀ ਭੈਣ ਮੈਂ ਆਪਣੇ ਹੱਥ ਨਾਲ ਪਾਲੀ, ਸਾਡੇ ਆਂਢ ਗੁਆਂਢ ਨੇ ਰੋਟੀਆਂ ਖਾ ਖਾ ਕੇ ਪਾਲਿਆ ਸੀ, ਰੁਲਦੇ ਫਿਰਦੇ ਹੁੰਦੇ ਸੀ ਗਲੀਆਂ 'ਚ।
ਜਦੋਂ ਜਿਸ ਰਾਤ ਉਹਨਾਂ ਨੂੰ ਤੁਸੀਂ ਕੁੱਟਿਆ ਮਾਰਿਆ ਵਾ, ਉਹ ਉਹੀ ਉਹੀ ਤੁਹਾਡੀ ਭੈਣ ਦਾ ਹੀ ਮਤਲਬ ਕਿ ਇਹ ਕਹਿਣਾ ਵਾ ਕਿ ਮੈਂ ਰਾਤ ਨੂੰ ਗਿਆਰਾਂ ਵਜੇ ਉਹਨੂੰ ਉਹਨੂੰ ਲੈ ਕੇ ਆਈ ਹਾਂ।
ਲੜਾਈ ਤਾਂ ਸਾਡੀ ਤਾਂ ਉਹਨਾਂ ਆਪਸ 'ਚ ਹੋਈ ਸੀ, ਅਸੀਂ ਕੱਢੇ ਨਹੀਂ, ਉਹ ਤਾਂ ਆਪ ਗਈ ਹੈ ਘਰੋਂ।
ਹੂੰ।
ਅਸੀਂ ਤਾਂ ਖੁਦ ਲੈ ਕੇ ਆਏ ਸੀ ਘਰੇ ਉਹਨੂੰ, ਬਿਮਾਰ ਰਹਿੰਦੀ ਸੀਗੀ।
ਹਾਂਜੀ, ਆਪਣਾ।
ਮੇਰਾ ਨਾਂ ਜੀ ਹਰਵਿੰਦਰ ਸਿੰਘ, ਸਾਬਕਾ ਮੈਂਬਰ ਪੰਚਾਇਤ ਚਾਚੋਕੀ।
ਹਾਂਜੀ ਸਰ, ਕੀ ਇੱਕ ਮਾਮਲਾ ਕੀ ਇੱਕ ਜਿਹੜਾ ਮ ਕੀ ਇਹਨਾਂ ਦਾ ਮਤਲਬ ਕੀ ਹੈਗਾ ਵਾ, ਉਹਦਾ ਜਾਣਕਾਰੀ ਪੂਰੀ ਦਈਓ।
ਮਾਮਲਾ ਸਰ ਇਹੀ ਆ ਵੀ ਬਚਪਨ ਦੇ ਵਿੱਚ ਇਹਨਾਂ ਦੀ ਮੰਮੀ ਇਹਨਾਂ ਨੂੰ, ਦੋ ਬੱਚੇ ਸੀਗੇ ਉਸ ਵੇਲੇ, ਇੱਕ ਬੇਟੀ ਇੱਕ ਇਹਨੂੰ ਛੱਡ ਕੇ ਚਲ ਗਈ ਸੀ। ਅਸੀਂ ਜਿੱਥੇ ਉਹ ਬੀਬੀਆਂ ਦੇ ਵਿੱਚ ਰਹਿ ਰਹੀ ਸੀ, ਅਸੀਂ ਉਹਨਾਂ ਨੂੰ ਬੜੀ ਵਾਰੀ ਉਹਨਾਂ ਨੂੰ ਅਸੀਂ ਕੰਪੇਅਰ ਕੀਤਾ ਵੀ ਤੁਸੀਂ ਇਹਨੂੰ ਭੇਜ ਦਿਓ, ਭੇਜ ਦਿਓ, ਭੇਜ ਦਿਓ। ਉਹ ਹੋਰ ਲੋਕਾਂ ਦੇ ਹੱਥੀਂ ਚੜ੍ਹੀ ਹੋਈ ਸੀ ਔਰ ਉਹਨਾਂ ਨੇ ਜਦੋਂ ਅਸੀਂ ਬਾਰ-ਬਾਰ ਕਹਿਣ 'ਤੇ ਵੀ ਭੇਜਿਆ ਨਹੀਂ, ਪਰ ਇਹ ਬੱਚਿਆਂ ਨੂੰ ਅਸੀਂ ਜਿਹੜਾ ਰੋਟੀ ਖਿਲਾ ਖਿਲਾ ਕੇ ਅਸੀਂ ਇੱਥੇ ਘਰ ਪਾਲਿਆ, ਬਹੁਤ ਛੋਟੇ ਸੀਗੇ। ਹੁਣ ਇਹ ਵੱਡੇ ਹੋਏ, ਬੇਟੇ ਨੇ ਮੈਰਿਜ ਇਹਨਾਂ ਬੀਬੀ ਨਾਲ ਕਰਾ ਲਈ। ਉਹ ਬੀਬੀ ਆਈ ਇੱਕ ਵਾਰੀ, ਇਹਨਾਂ ਦੀ ਮਾਂ ਜਿਹੜੀ ਆ, ਉਹ ਕਹਿੰਦੀ ਵੀ ਮੈਂ ਜਿਹੜਾ ਮਕਾਨ ਵੇਚਣਾ ਆ, ਜਦ ਕਿ ਇਹ ਬੱਚੇ ਇਕੱਲਾ ਇਹਦਾ ਪੇ ਮਰ ਚੁੱਕਾ ਆ, ਇਹ ਇਕੱਲੇ ਨੂੰ ਇੱਥੇ ਛੋਟੇ ਹੁੰਦੇ ਤੋਂ ਲਾ ਕੇ ਅੱਜ ਅਸੀਂ ਚਾਰ ਪੰਜ ਸਾਲ ਦੇ ਤੋਂ ਲਾ ਕੇ ਅੱਜ ਇਹਨੂੰ ਅਸੀਂ ਪਾਲਦਾ ਦੇਖ ਰਹੇ ਹਾਂ ਔਰ ਲੋਕਾਂ ਦੇ ਘਰਾਂ 'ਚ ਰੋਟੀਆਂ ਖਾ ਖਾ ਕੇ। ਹੁਣ ਇਹ ਕਾਰਖਾਨੇ ਕੰਮ ਲੱਗਾ ਕਰਨ, ਸੱਤ ਅੱਠ ਹਜ਼ਾਰ ਰੁਪਈਆ ਲੈਂਦਾ। ਇਹਨੇ ਆਪਣੀ ਵਾਈਫ ਨਾਲ ਵਿਆਹ, ਇਹਨਾਂ ਕੁੜੀ ਨਾਲ ਵਿਆਹ ਕਰਾ ਕੇ ਇਹਨੇ ਰੱਖ ਲਿਆ ਇਹਨੂੰ। ਪਰ ਹੁਣ ਉਹ ਜਦੋਂ ਆਈ ਤਾਂ ਉਹ ਬੰਦਾ ਜਿਹੜਾ ਨਾਲ ਇੱਕ ਲੁਧਿਆਣੇ ਦਾ ਕੋਈ ਸੀਗਾ, ਮੈਂ ਉਹਨੂੰ ਸਮਥਿੰਗ ਨਹੀਂ ਜਾਣਦਾ, ਉਹਨੇ ਆਣ ਕੇ ਇਹਨਾਂ ਨੂੰ ਕਿਹਾ ਵੀ ਬਾਹਰ ਨਿਕਲੋ ਮਕਾਨ ਦੇ ਵਿੱਚੋਂ, ਮਕਾਨ ਜਿਹੜਾ ਬਾਈ ਜਨਾਨੀ ਦਾ ਹੱਕ ਆ। ਜਦੋਂ ਜਨਾਨੀ ਇੱਥੇ ਰਹੀ ਨਹੀਂ, ਸਾਰੇ ਨਗਰ ਨੂੰ ਪਤਾ, ਸਾਰੇ ਪਿੰਡ ਨੂੰ ਪਤਾ, ਜਿਹਨੂੰ ਮਰਜ਼ੀ ਪੁੱਛ ਸਕਦੇ ਆ ਤੁਸੀਂ, ਇਹ ਉਹ ਇੱਥੇ ਰਹੀ ਨਹੀਂ। ਹੁਣ ਮਕਾਨ ਵੇਚਣ ਦਾ ਜਾਂ ਕੋਈ ਉਹਦਾ ਹੱਕ ਨਹੀਂ ਹੈਗਾ, ਹੱਕ ਜਿਹੜਾ ਰਾਈਟ ਵੇ ਇਹਦਾ ਬਣਦਾ ਔਰ ਸਾਰਾ ਨਗਰ ਇਹਦੇ ਨਾਲ ਜਾਊਗਾ। ਜਦੋਂ ਵੀ ਪੁਲਿਸ ਗੱਲ ਕਰਨੀ ਚਾਹਵੇ, ਪੁਲਿਸ ਸਾਨੂੰ ਟਾਈਮ ਦੇ ਦੇਵੇ, ਦੱਸ ਦੇਵੇ ਔਰ ਇਸ ਮੁੰਡੇ ਨਾਲ ਧੱਕਾ ਨਾ ਕਰੇ।
ਜਿਹੜੀ ਮਾਤਾ ਇਹਨਾਂ ਦਾ, ਮਾਤਾ ਦਾ ਨਾਂ ਕੀ ਆ, ਕਿੱਥੇ ਦੇ?
ਸੰਦੀਪ ਕੌਰ ਪਿੰਡ ਮੌਲੀ ਦੀ ਉਹ ਰਹਿਣ ਵਾਲੀ ਆ, ਹਨਾ। ਉਹ ਅੱਜ ਤੱਕ ਤਾਂ ਇਸ ਘਰ ਰਹੀ ਨਹੀਂ, ਜਦ ਦਾ ਉਹਦਾ ਆਦਮੀ ਮੁੱਕਾ, ਅੱਜ ਪੰਦਰਾਂ ਸਾਲ ਹੋ ਚੱਕੇ ਆ, ਉਹ ਅੱਜ ਤੱਕ ਤਾਂ ਇਸ ਘਰ ਰਹੀ ਨਹੀਂ। ਅੱਜ ਹੁਣ ਉਹਨੂੰ ਘਰ ਦਾ ਚੇਤਾ ਆ ਗਿਆ ਕਿਉਂਕਿ ਪ੍ਰਾਪਰਟੀ ਇੱਥੇ ਮਹਿੰਗੀ ਹੋ ਗਈ ਆ ਤਾਂ ਇਹ ਵੇਚਣ ਨੂੰ ਤਿਆਰ ਆ।
ਅਤੇ ਉਹ ਕਹਿੰਦੀ ਮੈਨੂੰ ਮਤਲਬ ਕਿ ਮੇਰੇ ਮਕਾਨ ਦੇ ਵਿੱਚੋਂ ਮੈਨੂੰ ਹਿੱਸਾ ਮਿਲਣਾ ਚਾਹੀਦਾ ਮੇਰਾ।
ਨਹੀਂ ਦੇਖੋ, ਹਿੱਸਾ ਤਾਂ ਚਲੋ ਅਸੀਂ ਇਹ ਕਹਿੰਦੇ ਵੀ ਰਵੇ ਆਣ ਕੇ, ਅਸੀਂ ਇਹ ਨਹੀਂ ਕਹਿੰਦੇ, ਮੁੰਡੇ ਨੂੰ ਵੀ ਅਸੀਂ ਸਮਝਾਵਾਂਗੇ ਵੀ ਇੱਥੇ ਆਣ ਕੇ ਰਵੇ, ਰੋਟੀ ਖਾਵੇ, ਤੁਹਾਨੂੰ ਕੋਈ ਤੰਗੀ ਨਹੀਂ। ਜੇ ਤੈਨੂੰ ਕੋਈ ਟੈਨਸ਼ਨ ਆ, ਸਾਨੂੰ ਤੇ ਕੋਈ ਲੜਾਈ ਹੁੰਦੀ ਤਾਂ ਸਾਨੂੰ ਦੱਸੇ। ਪਰ ਜਿਹੜਾ ਆਹ ਮਕਾਨ ਵੇਚਣ ਦੀ ਗੱਲ ਆ ਸਾਡੇ ਕੋਲ ਕੰਨਾਂ ਦੇ ਵਿੱਚ ਆਈ ਹੈ, ਇਹ ਗੱਲ ਬਹੁਤ ਗਲਤ ਆ ਕਿਉਂਕਿ ਬੱਚਿਆਂ ਦਾ ਇਹੀ ਆਸਰਾ ਇਹਨਾਂ ਕੋਲ ਚਾਚੋਕੀ ਦੇ ਵਿੱਚ ਹੋਰ ਇੱਕ ਇੱਕ ਇੰਚ ਵੀ ਜ਼ਮੀਨ ਨਹੀਂ ਹੈ ਇਸ ਘਰ ਤੋਂ ਇਲਾਵਾ।
ਫਿਰ ਉਹਨਾਂ ਦਾ ਇਹ ਵੀ ਆਰੋਪ ਆ ਕਿ ਇਹ ਸ਼ਾਦੀ ਨਹੀਂ ਹੋਈ ਇਹਨਾਂ ਦੀ ਕੋਈ।
ਨਹੀਂ, ਇਹਨਾਂ ਦੀ ਸ਼ਾਦੀ ਬਾਰੇ ਤਾਂ ਮੈਨੂੰ ਨਹੀਂ ਖੈਰ ਜ਼ਿਆਦਾ ਪਤਾ, ਕਿਉਂਕਿ ਮੁੰਡੇ ਨੇ ਜਦੋਂ ਕਿ ਕਹਿੰਦਾ ਵੀ ਮੈਂ ਮੈਰਿਜ ਕਰਕੇ ਫੇਰੇ ਕਰਕੇ ਲਿਆਇਆ, ਇਹਨੂੰ ਕਾਫੀ ਤਿੰਨ ਸਾਲ ਦੇ ਕਰੀਬ ਹੋ ਗਏ ਆ।
ਫਿਰ ਇੱਕ ਉਹਨਾਂ ਦਾ ਇਹ ਵੀ ਆਰੋਪ ਆ ਕਿ ਇਹਦੇ ਇਹਨਾਂ ਨੇ ਆਪਣੇ ਮਾਤਾ ਪਿਤਾ ਨੂੰ ਮਤਲਬ ਕਿ ਆਪਣੇ ਸਾਡੇ ਮਕਾਨ 'ਚ ਰੱਖ ਕੇ ਅਤੇ ਸਾਨੂੰ ਧੱਕੇ ਮਾਰ ਕੇ ਬਾਹਰ ਕੱਢਿਆ।
ਨਹੀਂ, ਮਾਤਾ ਪਿਤਾ ਜਿੱਦਾਂ ਇੱਕ ਲੜਕੀ ਨੂੰ ਮਿਲਣ ਆਉਂਦੇ ਆ, ਦਿਹਾੜੀ ਡੰਗ ਆਉਂਦੇ ਆ, ਉੱਦਾਂ ਨਹੀਂ ਉਹ ਕੋਈ ਵੀ ਆਉਂਦੇ ਇੱਥੇ।
ਉਹ ਕਹਿੰਦੇ ਪੱਕਾ ਹੀ ਰਹਿੰਦੇ ਇੱਥੇ ਪਰਮਾਨੈਂਟ।
ਨਹੀਂ ਜੀ, ਨਹੀਂ ਨਹੀਂ, ਇਹ ਗੱਲ ਬਿਲਕੁਲ ਗਲਤ ਆ। ਮਹੀਨਾ ਦੇ ਵਿੱਚ ਕਿਤੇ ਮਹੀਨੇ ਜਾਂ ਦੋ ਮਹੀਨਿਆਂ ਦੇ ਵਿੱਚ ਉਹ ਇੱਕ ਅੱਧੀ ਵਾਰੀ ਆਉਂਦੇ ਆ, ਉਹਦੇ ਵਿੱਚ ਕੋਈ ਕਿਸੇ ਦਾ ਇਹਦੇ ਵਿੱਚ ਨਹੀਂ ਆ। ਕੋਈ ਆਪਣੀ ਧੀ ਨੂੰ ਮਿਲਣ ਆਉਂਦਾ ਤਾਂ ਕੋਈ ਰੋਕ ਵੀ ਨਹੀਂ ਸਕਦਾ।
ਕੋਈ ਡਾਕੂਮੈਂਟਸ ਪੂਰੇ ਇਹਨਾਂ ਕੋਲ ਮਕਾਨ ਦੇ?
ਡਾਕੂਮੈਂਟਸ ਇਹਨਾਂ ਦਾ ਘਰ ਜਿਹੜੇ ਲਾਲ ਲੀਕ ਦੇ ਅੰਦਰ ਆ, ਪਹਿਲਾਂ ਜੱਦੀ ਘਰ ਆ ਇਹ, ਇੱਥੇ ਦਾ ਜਨਮਿਆ ਇਹਦਾ, ਇੱਥੇ ਦਾ ਜੰਮਿਆ ਪਲਿਆ, ਇੱਥੇ ਹੀ ਰਹਿੰਦਾ ਹੈ।